ਦੇ ਵੱਲੋਂ ਜਿਹੜਾ ਹੈਗਾ ਡਿਸਟ੍ਰਿਕਟ ਸੀਲਿੰਗ ਦਾ ਜਿਹੜਾ ਪਲਾਨ ਅਸੀਂ ਜਿਹੜਾ ਹੈਗਾ ਇਨੀਸ਼ੀਏਟ ਕੀਤਾ ਹੈਗਾ ਅ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ক্রাইਮ ਨੂੰ ਬੁਖਤਮ ਕਰਨ ਵਾਸਤੇ ਲਾਣ ਆਰਡਰ ਮੇਨਟੇਨ ਕਰਨ ਵਾਸਤੇ ਅਸੀਂ ਲਗਾਤਾਰ ਜਿਹੜਾ ਹੈਗਾ ਸਾਡੀ ਜਿਹੜੀ ਪੋਸਟ ਦੀ ਵਿਜ਼ਿਬਿਲਟੀ ਹੈ ਉਹਨੂੰ ਜਿਹੜਾ ਹੈਗਾ ਮੇਨਟੇਨ ਕਰ ਰਹੇ ਹੈਗੇ ਇਸ ਕਰਕੇ ਜ਼ਿਲ੍ਹੇ ਦੇ ਸਾਰੇ ਕਸਟਰ ਆਫਸਰਸ 올 ਐਸਪੀਜ਼ 올 ਡੀਐਸਪੀਜ਼ 올 ਐਸਐਚਓਜ਼ 올 ਚੋਕੀ ਇੰਚਾਰਜ ਸਾਰੇ ਲਗਭਗ 35 ਜਿਹੜੇ ਨਾਕਾ ਪੁਆਇੰਟ ਹੈਗੇ पैंतीस जगह नाकेबंदी असी की हैगी जिले के सारे जी एंट्री पॉइंट है असी वो चैक कर रहे हैं सिटी के जिन्हें भी सिटीज़ है दिना नगर दिना नगर इस तू तो अलावा धारीवाल कलानो गुरदासपुर शहर तो जोड़े मेजर चे चेक चेक पॉइंट्स है और जो जे मेजर जे पुल है तो असि नाकाबंदी so की असी है असि चैक कर रहे हैं सो दैट कि अभी जरा पबलिक का कॉन्फिडेंस है वह कर सकी ਅਤੇ ਨਾਲ-ਨਾਲ ਹੀ ਜਿਹੜਾ ਕ੍ਰਾਈਮ ਦੇ ਵਿੱਚ ਹੈਗਾ ਅਸੀਂ ਜਿਹੜਾ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗੇ ਕਿਉਂਕਿ ਇਹਦੇ ਵਿੱਚ ਇਨ ਬਿਟਵੀਨ ਜਿਹੜੇ ਸਾਨੂੰ ਰੂਟੀਨ ਤੇ ਇਨਫੋਰਮੇਸ਼ਨ ਵੀ ਆਉਂਦੀ ਹੈ ਕਿ ਤੋਂ ਉਹਦੇ ਚ ਵੀ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਆ ਜਿਹੜਾ ਚਲਾਇਆ ਜਾ ਰਿਹਾ ਹੈ ਜਿਸ ਤੋਂ ਸਰ ਆਪਣਾ ਬਾਰਡਰ ਏਰੀਆ ਹੈਗਾ ਪਰ ਡਰੋਨ ਐਕਟੀਵਿਟੀ ਬਾਰੇ ਗੱਲ ਕਰਤੀ ਜਾਈਏ ਉਹਦੇ ਬਾਰੇ ਕੁਝ ਖਾਸ ਕੀਤਾ ਵੀ ਰਿਪੋਰਟਰੀਏ ਦੇਖੋ ਜੀ ਇੱਕ ਚੀਜ਼ ਹੈ ਆਪਰੇਸ਼ਨ ਸਿੰਦੂਰ ਦੇ ਬਾਅਦ ਡਰੋਨ ਐਕਟੀਵਿਟੀ ਸਪੈਸ਼ਲੀ ਤੁਸੀਂ ਬੋਥ ਬਾਰਡਰ ਕਹਿ ਰਹੀ ਹੈ ਉਹ ਹਲੇ ਤੱਕ ਜਿਹੜਾ ਹੈਗਾ ਉਹਦੇ ਚ ਸਿਗਨੀਫੀਕੈਂਟ ਡ੍ਰੋਪ ਜਿਹੜਾ ਦੇਖਿਆ ਗਿਆ ਹੈਗਾ ਉਹਦੇ ਬਾਅਦ ਕੋਈ ਮੇਜਰ ਡਰਨ ਐਕਟੀਵਿਟੀ ਸਾਹਮਣੇ ਨਹੀਂ ਆਈ ਹੈ। ਬਾਕੀ ਉਸ ਲਈ ਜਿਹੜੇ ਸਾਡੇ ਸੈਕੰਡ ਡਿਫੈਂਸ ਦੇ ਨਾਕਾ ਜਿਹੜੇ ਹੈਗੇ ਇਨ ਪਲੇਸ ਹੈਗੇ ਅਸੀਂ ਬੀਐਸਐਫ ਦੇ ਨਾਲ ਵੀ ਜਿਹੜੇ ਈਵਨਿੰਗ ਦੇ ਵਿੱਚ ਨਾਈਟ ਦੇ ਵਿੱਚ ਜੁਆਇੰਟ ਨਾਕਾ ਵਰਗੇ ਉਹ ਅੱਛੀ ਬਾਰਡਰ ਏਰੀਆ ਦੇ ਵਿੱਚ ਕਰਦੇ ਹੈਗੇ ਸਾਡੇ ਜਿਹੜੇ ਗੈਸਰ ਆਫਸਰਸ ਹੈਗੇ ਉਹ ਵੀ ਜਿਹੜੇ ਹੈਗੇ ਰਾਤ ਨੂੰ ਜਿਹੜੇ ਹੈਗੇ ਉਹ ਗਸ਼ਟੇ ਰਹਿੰਦੇ ਹੈਗੇ ਮੇਰੇ ਵੱਲੋਂ ਵੀ ਪਿਛਲੇ 3-4 ਦਿਨਾਂ ਦੇ ਵਿੱਚ ਰਾਤ ਨੂੰ ਵੀ ਜਿਹੜਾ ਹੈਗਾ ਸ਼ਰਜੀ ਚੈਕਿੰਗ ਕੀਤੀ ਗਈ ਸੀ ਮੇਨ ਮੇਨ ਮੇਰੇ ਵੱਲੋਂ ਦੋ ਪੁਲਿਸ ਥਾਣਾ ਹੈਗੇ ਦਿਨਾਨਗਰ ਅਤੇ ਜਿਹੜੇ ਸਿਟੀ ਥਾਣੇ ਦਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ ਉਹ ਪਰਸਨਲੀ ਆਈਓ ਦੇ ਨਾਲ ਗੱਲ ਕਰਕੇ ਹਰੇਕ ਕੇਸ ਬਾਰੇ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਸੀ ਉਹ ਸਾਡੇ ਵੱਲੋਂ ਆ ਸਾਰੇ ਜਿਹੜੇ ਵੀ ਹੈਗੇ ਸਾਡੇ ਪਿੰਡੇ ਚ ਨਿਊਕਲੀਅਰ ਕਰਨ ਵਾਸਤੇ ਸਾਡੇ ਲਾਰਨਡਾ ਨੂੰ ਮੈਂਟੇਨ ਕਰਨ ਵਾਸਤੇ ਸਾਰੇ ਜਿਹੜਾ ਐਫਰਟਸ ਹੈ ਉਹ ਦਿਲਾ ਪੁਲਿਸ ਵੱਲੋਂ ਕੀਤੇ ਜਾ ਰਹੇ ਸਰ ਇੱਕ ਲੋਕਾਂ ਵਿੱਚ ਗੱਲ ਹੈਗੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਬਟਾਲਾ ਦੇ ਵਿੱਚ ਦੇ ਮੋਬਾਈਲ ਸਿਗਨਲ ਚ ਹੁੰਦੇ ਨੇ ਜਾਂ ਗਵਾਚ ਜਾਂਦੇ ਨੇ ਉਸ ਸਮਾਗਮ ਕਰਕੇ ਹੁਣ ਤੱਕ ਹਜ਼ਾਰ ਤੋਂ ਵਾਪਸ ਕਰ ਚੁੱਕੇ ਨੇ ਗੁਰਦਾਸਪੁਰ ਦੇ ਵਿੱਚ ਦੇਖੋ ਗੁਰਦਾਸਪੁਰ ਦੇ ਵਿੱਚ ਵੀ 올 ਰੈਡੀ ਦੇਖੋ ਇਹਦੇ ਵਿੱਚ ਵੀ 올 ਰੈਡੀ ਅਸੀਂ ਜਿਹੜਾ ਹੈਗਾ ਸਪੁਰਦਾਵੀ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਦੇਈ ਜਾ ਰਿਹਾ ਹੈਗਾ ਸਾਡਾ ਜਿਹੜਾ ਜਿਹੜਾ ਪੋਰਟਲ ਹੈਗਾ ਜਿਹੜਾ ਪੋਰਟਲ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਥਾਣਾ ਪੱਧ ਜਿਹੜੇ ਜਿਹੜੇ ਹੈਗੇ ਇਹਨਾਂ ਨੂੰ ਫੋਨ ਜਾਂ ਅਦਰ ਇਸ ਤੋਂ ਇਲਾਵਾ ਆਦਰ ਸਿਰ ਫੋਨ ਤੋਂ ਵੀ ਰਿਲੇਟਡ ਨਹੀਂ ਹੈ ਅਦਰ ਜਿ ਤਨੀ ਵੀ ਕੇਸ ਪ੍ਰੋਪਰਟੀਆਂ ਹੈਗੀ ਵੱਖ-ਵੱਖ ਕੇਸਿਸ ਦੀ ਉਹ ਵੀ ਅਸੀਂ ਜੋ ਐਸ ਪਰ ਜੋ ਲਾ ਹੈ ਉਹ ਅਸੀਂ ਡਿਸਕਸ ਕਰ ਰਹੇ ਹਾਂ ਲੇਕਿਨ ਸੋਸ਼ਲ ਮੀਡੀਆ ਸਰਕਾ ਵੀ ਜਿਹੜੀ ਬਾਤ ਚੱਲਦੀ ਵੀ ਆ ਗਈ ਗੈਂਗਸਟਰੀ ਉਹ ਇਧਰ ਆਪਣੇ ਗੁਰਦਾਪੁਰ ਦੀ ਗੱਲ ਕੀਤੀ ਹੈ ਲਗਾਤਾਰ ਨਜ਼ਰ ਆ ਗਈ ਹੈ ਸਾਈਬਰ ਕਿੱ ਜਾਂ ਦੇਖੋ ਜੀ ਸਾਡੇ ਇੱਥੇ ਪੂਰਾ ਸੋਸ਼ਲ ਮੀਡੀਆ ਮੋਨਿਟਰਿੰਗ ਕੀਤੀ ਜਾ ਰਹੀ ਹੈਗੀ ਤੁਸੀਂ ਦੇਖਿਆ ਵੀ ਹੋਗਾ ਪਹਿਲਾਂ ਸੋਸ਼ਲ ਮੀਡੀਆ ਤੇ ਕਈ ਵੀਡੀਓ ਵੀ ਵਾਇਰਲ ਹੋਏ ਸੀਗੇ ਆਰਮਸ ਤੋਂ ਰਿਲੇਟਡ ਉਹਤੇ ਅਸੀਂ ਜਿਹੜਾ ਲੀਗਲ ਐਕਸ਼ਨ ਵੀ ਲਿਆ ਸੀਗਾ ਐਂਡ ਇਸ ਤੋਂ ਇਲਾਵਾ ਉਹ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਸੀਗਾ ਤੋਂ ਇਹਦੇ ਲਈ ਤੋਂ 100 ਪੁਲਿਸ ਪੂਰੀ ਮੁਸਤਿਹਤ ਹੈਗੀ ਐਂਡ ਕੋਈ ਵੀ ਵਿਅਕਤੀ ਅਗਰ ਇਲੈਗਲੀ ਜਿਹੜਾ ਹੈਗਾ ਸੋਸ਼ਲ ਮੀਡੀਆ ਤੋਂ ਅਮਿਊਜ਼ ਕਰੇਗਾ ਤਾਂ ਇਹ ਖਲਾਫ ਲੀਗਲ ਕਾਬੂ ਹੈ